ਆਪਾਂ ਕੱਲ੍ਹ ਤੋਂ ਲਗਾਤਾਰ ਇੱਥੇ ਬੈਠੇ ਹਾਂ ਔਰ ਪਿਛਲੇ ਦਿਨਾਂ ਤੋਂ ਜਦੋਂ ਇਹ ਸਾਰਾ ਵਰਤਾਰਾ ਚੱਲਿਆ ਹੈ, ਮੌਤਾਂ ਦਾ ਸਿਲਸਿਲਾ ਜਿਹੜਾ ਜਾਰੀ ਹੈ ਹੁਣ ਤੱਕ ਵੀ, ਔਰ ਇਸ ਦੇ ਵਿੱਚ ਆਪਣੀ ਕੀ ਪ੍ਰਾਪਤੀ ਹੈ ਇਸ ਮੋਰਚਾ ਲਾਉਣ ਤੋਂ ਬਾਅਦ ਅੰਦਰ ਸਾਰੀ ਗੱਲਬਾਤ ਹੋਈ ਆ। ਰਾਤ ਵੀ ਬਾਰਾਂ ਸਾਢੇ ਬਾਰਾਂ ਵਜੇ ਤੱਕ ਅਧਿਕਾਰੀਆਂ ਨਾਲ ਮੀਟਿੰਗ ਚੱਲਦੀ ਰਹੀ ਹੈ ਤੇ ਇਸ ਕਰਕੇ ਆਪਾਂ ਇਹ ਜਿਹੜੀ ਕਮੇਟੀ ਬਣਾਈ ਸੀ, ਇਸ ਕਮੇਟੀ ਦੀ ਦੇਖ ਰੇਖ ਹੇਠ ਜਿਹੜਾ ਇਹ ਮੋਰਚਾ ਲੱਗਿਆ, ਇੱਥੇ ਸਾਰੀ ਗੱਲਬਾਤ ਵਾਰ-ਵਾਰ ਹੁੰਦੀ ਰਹੀ ਹੈ। ਇਸ ਕਰਕੇ ਸਤਿਕਾਰਯੋਗ ਸਾਥੀਓ, ਸਾਡੀਆਂ ਮਾਵਾਂ ਤੇ ਭੈਣਾਂ, ਸਾਡੇ ਬਜ਼ੁਰਗ, ਕਿਉਂਕਿ ਵੱਖੋ ਵੱਖ ਜਥੇਬੰਦੀਆਂ ਦਾ ਆਪੋ ਆਪਣਾ ਤਜਰਬਾ ਹੈ। ਜਦੋਂ ਜਥੇਬੰਦੀਆਂ ਇਕੱਠੇ ਹੋ ਕੇ ਲੜਦੀਆਂ ਹੈ ਤਾਂ ਉਹਦਾ ਇੱਕ ਚੰਗਾ ਸਿੱਟਾ ਜ਼ਰੂਰ ਨਿਕਲਦਾ ਹੈਗਾ। ਇਸ ਕਰਕੇ ਭਾਵੇਂ ਸਰਕਾਰ ਦਾ ਰਵੱਈਆ ਜਿਹੋ ਜਿਹਾ ਵੀ ਮਰਜ਼ੀ ਆ, ਸਾਡੇ ਸਾਹਮਣੇ ਆ ਕਿ ਸਰਕਾਰ ਕਿਸ ਤਰੀਕੇ ਨਾਲ ਸੋਚਦੀ ਹੈ ਤੇ ਕਿਸ ਤਰੀਕੇ ਨਾਲ ਸਾਡੇ ਲੋਕਾਂ ਦੇ ਮਸਲਿਆਂ ਨੂੰ ਉਹ ਲੈਂਦੀ ਹੈ। ਖਾਸ ਕਰਕੇ ਮਜ਼ਦੂਰਾਂ ਦੇ ਨਾਲ ਤਾਂ ਉਹ ਹੁੰਦਾ ਜਿਵੇਂ ਪਿੰਡਾਂ ਦੇ ਵਿੱਚ ਵਿਤਕਰਾ ਹੁੰਦਾ, ਹਰ ਥਾਂ ਦੇ ਉੱਤੇ ਵਿਤਕਰਾ ਹੁੰਦਾ, ਉਸੇ ਤਰੀਕੇ ਦੇ ਨਾਲ ਸਰਕਾਰ ਵੀ ਇੱਕ ਜਿਹੜਾ ਵਿਤਕਰੇ ਦੇ ਰੂਪ ਦੇ ਵਿੱਚ ਉਹ ਨਜ਼ਰ ਆ ਰਹੀ ਹੈ। ਇਸ ਕਰਕੇ ਮੈਂ ਕਮੇਟੀ ਦੇ ਆਗੂ, ਜ਼ਮੀਨ ਪ੍ਰਾਪਤੀ ਸੰਘਰਸ਼ ਕਮੇਟੀ ਦੇ ਪ੍ਰਧਾਨ ਨੇ ਮੁਕੇਸ਼ ਮਲੌਦ, ਮੈਂ ਉਹਨਾਂ ਨੂੰ ਬੇਨਤੀ ਕਰਦਾ ਕਿ ਜਿਹੜੀ ਸਾਰੀ ਗੱਲਬਾਤ ਹੋਈ ਹੈ ਉਹਦੇ ਵਿੱਚ ਕੀ ਪੋਜ਼ਿਟਿਵ ਹੈ, ਕੀ ਆਪਾਂ ਵਿੱਚ ਪ੍ਰਾਪਤ ਕੀਤਾ ਹੈ, ਕਿਵੇਂ ਉਹ ਸਾਰੇ ਸਾਰਾ ਜਿਹੜੀ ਉਹ ਗੱਲਬਾਤ ਆ ਜਿਹੜੀ ਅੰਦਰ ਹੋ ਚੁੱਕੀ ਹੈ, ਇਸ ਕਰਕੇ ਕਮੇਟੀ ਤਰਫੋਂ ਉਹ ਸਾਰੀ ਗੱਲਬਾਤ ਆਪਣੇ ਨਾਲ ਸਾਂਝੀ ਕਰਨਗੇ ਮੁਕੇਸ਼ ਮਲੌਦ। ਸਾਰਿਆਂ ਨੂੰ ਬੇਨਤੀ ਹੈ ਕਿ ਬੈਕ ਸਟੇਜ ਨਾ ਕੱਟ ਕੀਤਾ ਜਾਵੇ। ਆਹ ਪੰਜ ਸੱਤ ਦਸ ਮਿੰਟਾਂ ਦੀ ਗੱਲ ਹੈ, ਉਸ ਤੋਂ ਬਾਅਦ ਕੋਈ ਗੱਲ ਨਹੀਂ। ਜਿਹੜੇ ਸਾਡੇ ਪੱਤਰਕਾਰ ਵੀਰ ਆਏ ਹੈ, ਉਹਨਾਂ ਨੇ ਵੀ ਜਿਹੜੀ ਗੱਲਬਾਤ ਕਰਨੀ ਹੈ ਉਹ ਚੈਨਲਾਂ ਤੇ ਆਪਣੀ ਸਾਂਝੀ ਕਰ ਸਕਦੇ। ਬੇਨਤੀ ਹੈ ਸਟੇਜ ਵੱਲੋਂ ਕਿ ਕਿਰਪਾ ਕਰਕੇ ਬੈਕ ਸਟੇਜ ਬਿਲਕੁਲ ਵੀ ਰੌਲਾ ਨਾ ਪਾਇਆ ਜਾਵੇ। ਜੋ ਫੈਸਲਾ ਹੋਇਆ ਉਹ ਤੁਹਾਡੇ ਸਾਹਮਣੇ ਆ। ਮੁਕੇਸ਼ ਮਲੌਦ ਨੂੰ ਬੇਨਤੀ ਕਰਦਾ ਕਿ ਉਹ ਜਿਹੜੀ ਗੱਲਬਾਤ ਹੋਈ ਆ ਉਹ ਤੁਹਾਡੇ ਨਾਲ ਸਾਂਝੀ ਕਰਨਗੇ।
ਸਾਰੇ ਅੱਗੇ ਆ ਜਾਓ,
ਜ਼ਹਿਰੀਲੀ ਸ਼ਰਾਬ ਕਾਰਨ ਪਿੰਡਾਂ ਦੇ ਵਿੱਚ ਬਣੇ ਇਸ ਗਮਗੀਨ ਮਾਹੌਲ ਦੇ ਦੌਰਾਨ ਪੰਜਾਬ ਸਰਕਾਰ ਵੱਲੋਂ ਜਦੋਂ ਕਿਸੇ ਦੀ ਵੀ ਸਾਰ ਲੈਣ ਤੋਂ ਆਨਾਕਾਨੀ ਕੀਤੀ ਜਾ ਰਹੀ ਸੀ, ਤਾਂ ਫਿਰ ਇਸ ਗਰੀਬ ਜਨਤਾ ਦਾ ਇੱਕੋ ਇੱਕ ਰਾਹ ਜਿਹੜਾ ਝੰਡੇ 'ਚ ਡੰਡਾ, ਉਹੀ ਫਿਰ ਹੱਲ ਬਣਦਾ। ਔਰ ਇਸ ਇਕੱਠ ਨੇ ਲੋਕਾਂ ਦੇ ਨੇ ਇਸ ਪ੍ਰਸ਼ਾਸਨ ਨੂੰ ਝੁਕਣ ਲਈ ਮਜਬੂਰ ਕੀਤਾ।
ਕਿਉਂਕਿ ਇਹਨਾਂ ਨੂੰ ਲੱਗਦਾ ਸੀ ਵੀ ਇਹ ਗਰੀਬ ਪਰਿਵਾਰਾਂ ਦੇ ਮੁੰਡੇ ਨੇ, ਇਹਨਾਂ ਨੂੰ ਪੰਜਾਹ ਹਜ਼ਾਰ ਰੁਪਇਆ ਦੇ ਕੇ, ਕੋਈ ਲੱਖ ਰੁਪਇਆ ਦੇ ਕੇ ਅਸੀਂ ਬਰਾ ਦਈਏ, ਤੇ ਜਿਹੜੇ ਇਹਦੀ ਪੁਸ਼ਤ ਪਨਾਹੀ ਕਰਨ ਵਾਲੇ ਨੇ ਉਹਨਾਂ ਨੂੰ ਸਾਫ਼ ਕੱਢਿਆ ਜਾਵੇ। ਪਰ ਜਿਹੜੀ ਵੱਖ-ਵੱਖ ਜਥੇਬੰਦੀਆਂ ਦੀ ਇਹ ਐਕਸ਼ਨ ਕਮੇਟੀ ਬਣੀ, ਤਾਂ ਸਾਰੇ ਆਗੂਆਂ ਨੇ ਇਸ ਗੱਲ ਦੇ ਉੱਤੇ ਸਾਰੇ ਲੋਕਾਂ ਦੀ ਰਾਏ ਦੇ ਨਾਲ ਇੱਕ ਮੱਤ ਬਣਾਈ ਵੀ ਸਭ ਤੋਂ ਪਹਿਲਾ ਸਵਾਲ ਇਹ ਆ ਕਿ ਜਿਹੜੀ ਜ਼ਹਿਰੀਲੀ ਸ਼ਰਾਬ ਕਰਕੇ ਜਾਂ ਜਿਨ੍ਹਾਂ ਦੀ ਸ਼ਹਿ ਤੇ ਸਾਰਾ ਕੁਝ ਹੋਇਆ, ਉਹਨਾਂ ਤੇ ਕਾਰਵਾਈ ਹੋਣੀ ਬਣਦੀ ਆ, ਤਾਂ ਜੋ ਜਿਹੜੀਆਂ ਮੌਤਾਂ ਗੁੱਜਰਾਂ ਦੇ ਵਿੱਚ ਨੇ ਹੋਈਆਂ, ਉਹ ਰਵਿਦਾਸੀਆ ਟਿੱਬੀ ਸੁਨਾਮ ਦੇ ਵਿੱਚ ਹੋਈਆਂ ਨੇ, ਜਖੇਪਲ ਦੇ ਵਿੱਚ ਹੋਈਆਂ ਨੇ, ਇਹ ਅੱਗ ਹੋਰ ਪਿੰਡਾਂ ਵੱਲ ਨੂੰ, ਹੋਰ ਘਰਾਂ ਵੱਲ ਨੂੰ ਨਾ ਜਾਵੇ। ਉਹਨੂੰ ਨੱਥ ਪਾਉਣੀ ਜ਼ਰੂਰੀ ਸੀ, ਜਿਹਨੂੰ ਪ੍ਰਸ਼ਾਸਨ ਲਗਾਤਾਰ ਆਨਾਕਾਨੀ ਕਰ ਰਿਹਾ ਸੀ। ਇਹਨਾਂ ਨੇ ਇੱਥੇ ਗੱਲ ਨਿਬੇੜਤੀ ਸੀ ਵੀ ਜਿਹੜੇ ਬੰਦੇ ਨੇ ਫੈਕਟਰੀ ਲਾਈ ਆ, ਅਸੀਂ ਉਹਨਾਂ ਦੇ ਪਰਚਾ ਦੇਤਾ, ਉਹ ਚੱਕ ਕੇ ਅੰਦਰ ਕਰਤੇ ਤੇ ਸਾਡਾ ਕੰਮ ਨਿਬੜ ਗਿਆ। ਪਰ ਅਸਲ ਦੇ ਵਿੱਚ ਸਾਨੂੰ ਸਭ ਨੂੰ ਪਤਾ ਕਿ ਬਿਨਾਂ ਸ਼ਹਿ ਤੋਂ, ਬਿਨਾਂ ਹਿੱਸੇਦਾਰੀ ਤੋਂ ਇਹ ਫੈਕਟਰੀਆਂ ਲੱਗਦੀਆਂ ਨਹੀਂ, ਪਰ ਉਹਦੀ ਕੋਈ ਜਾਂਚ ਕਰਨ ਨੂੰ ਇਹ ਤਿਆਰ ਨਹੀਂ ਸੀ। ਤਾਂ ਉਹਦੇ 'ਚ ਪਹਿਲੀ ਪ੍ਰਾਪਤੀ ਇਹ ਆ ਕਿ ਉਸ ਐਕਸਾਈਜ਼ ਡਿਪਾਰਟਮੈਂਟ ਜਿਹਦੀ ਇਹ ਜ਼ਿੰਮੇਵਾਰੀ ਬਣਦੀ ਸੀ, ਉਹਦੇ ਤਿੰਨ ਦੇ ਤਿੰਨ ਅਧਿਕਾਰੀ ਉਹ ਸਸਪੈਂਡ ਕਰਕੇ ਘਰ ਨੂੰ ਤੋਰਤੇ। ਜਿਹੜਾ ਚਾਹੇ ਉਹ ਪਾਤੜਾਂ ਨਾਲ ਸੰਬੰਧਿਤ ਪੁਲਿਸ ਅਧਿਕਾਰੀ ਨੇ, ਚਾਹੇ ਉਹ ਦਿੜਬੇ ਨਾਲ ਸੰਬੰਧਿਤ ਨੇ, ਚਾਹੇ ਉਹ ਸੁਨਾਮ ਨਾਲ ਸੰਬੰਧਿਤ ਨੇ, ਕਿਉਂਕਿ ਜਖੇਪਲ ਵਾਲਿਆਂ ਨੂੰ ਲੱਗਦਾ ਸੀ ਵੀ ਉੱਥੋਂ ਦਾਰੂ ਲਿਆ ਕੇ ਸੁਨਾਮ ਸਿੱਟ ਦਿਓ, ਇੱਥੇ ਪੈਰਵਾਈ ਨਹੀਂ ਹੋਊਗੀ, ਲੋਕ ਖੱਜਲ ਹੋ ਕੇ ਮੁੜ ਜਾਣਗੇ। ਉਹਦੀਆਂ ਤਿੰਨੋਂ ਜਿਹੜੀਆਂ ਐਫ ਆਈ ਆਰ ਉਹਨਾਂ ਦੇ ਨੇੜੇ ਦੇ ਥਾਣਿਆਂ ਦੇ ਵਿੱਚ ਹੋਈਆਂ ਨੇ, ਔਰ ਤਿੰਨਾਂ ਥਾਣਿਆਂ ਦੇ ਉਹ ਸਾਰੇ ਪੁਲਿਸ ਅਧਿਕਾਰੀ, ਉਹਨਾਂ ਦੇ ਖਿਲਾਫ ਜਿਹੜੀ ਆ ਉਹ ਸਿੱਟ ਬਣਾਈ ਗਈ ਆ ਐਸ ਪੀ ਡੀ ਦੀ ਹਾਜ਼ਰੀ ਦੇ ਵਿੱਚ, ਜਿਹੜੀ ਜਾਂਚ ਕਰੂਗੀ। ਪਾਤੜਾਂ ਦਾ ਜਿਹੜਾ ਐਸ ਐਚ ਓ ਆ ਦਾ ਤਬਾਦਲਾ ਤੇ ਉਹ ਸਾਰੇ ਅਧਿਕਾਰੀ ਸਮੇਤ ਡੀਐਸਪੀ, ਐਸਐਚਓ, ਉਹਨਾਂ ਦੀ ਜਾਂਚ ਕਰਕੇ ਜਿਹੜਾ ਵੀ ਉਹਦੇ ਚ ਮਿਲੀ ਭੁਗਤ ਦੇ ਵਿੱਚ ਪਾਇਆ ਗਿਆ, ਉਹ ਕਹਿੰਦੇ ਉਹਨੂੰ ਘਰ ਨੂੰ ਤੋਰਾਂਗੇ, ਟੰਗਾਂਗੇ ਉਹਨੂੰ।
ਔਰ ਤੇ ਈਟੀਓ ਸਮੇਤ ਜਿਹੜੇ ਤਿੰਨ ਅਧਿਕਾਰੀ ਨੇ ਐਕਸਾਈਜ਼ ਡਿਪਾਰਟਮੈਂਟ ਨਾਲ ਸੰਬੰਧਿਤ, ਉਹਨਾਂ ਦਾ ਉਹ ਨੋਟੀਫਿਕੇਸ਼ਨ ਉਹਨਾਂ ਨੇ ਸਾਡੇ ਹੱਥ ਤੇ ਧਰਤਾ, ਉਹਨਾਂ ਨੂੰ ਉਹਨਾਂ ਨੇ ਘਰ ਨੂੰ ਤੋਰਤਾ। ਇਹ ਤੁਹਾਡੇ ਲੋਕਾਂ ਦੇ ਇਸ ਇਕੱਠ ਦੀ ਪ੍ਰਾਪਤੀ ਆ, ਜਿਨ੍ਹਾਂ ਨੇ ਇਸ ਗੱਲ ਦੇ ਵਾਸਤੇ ਸਿਰਫ ਥੋੜੇ ਜਿਹੇ ਕਮਿਸ਼ਨ ਵਾਸਤੇ ਇਹ ਨਹੀਂ ਸੋਚਿਆ ਵੀ ਕਿੰਨੇ ਘਰਾਂ ਦੇ ਵਿੱਚ ਸੱਥਰ ਵਿਛਣਗੇ। ਇਸ ਕਰਕੇ ਉਹਨਾਂ ਤੇ ਕਾਰਵਾਈ ਆ ਜਿਹੜੀ ਉਹ ਹੁਣ ਹੋਈ ਆ। ਦੂਜੀ ਗੱਲ, ਜਿਹੜੀਆਂ ਬੋਤਲਾਂ ਗੁੱਜਰਾਂ ਦੇ ਵਿੱਚੋਂ ਮਿਲੀਆਂ ਸੀ, ਜਿਹਦੇ ਹੋਟਲ ਦੇ ਵਿੱਚ ਇੱਥੇ ਭਗਵੰਤ ਮਾਨ ਕਹਿੰਦੇ ਰਹਿ ਕੇ ਆਇਆ ਮਿੱਤਲ ਵਾਲਾ, ਉਹਦੇ ਵੱਲੋਂ ਕੋਈ ਹਾਮੀ ਭਰਨ ਨੂੰ ਤਿਆਰ ਨਹੀਂ ਸੀ। ਉਹਦੀ ਫੈਕਟਰੀ ਦੇ ਵਿੱਚ ਸਾਰੀਆਂ ਬੋਤਲਾਂ ਸੀਲ ਹੋਣਗੀਆਂ, ਜਿੰਨੇ ਠੇਕਿਆਂ ਤੇ ਉਹਦੀ ਦਾਰੂ ਪਹੁੰਚੀ ਆ ਟੋਟਲ ਸੀਲ ਹੋਊਗੀ ਤੇ ਉਹਦੀ ਜਿਹੜੇ ਸੈਂਪਲ ਭਰ ਕੇ ਉਹਦੀ ਜਾਂਚ ਹੋਊ, ਤੇ ਜੇ ਉਸ ਸ਼ਰਾਬ ਦੇ ਵਿੱਚ ਇਸ ਤਰ੍ਹਾਂ ਦੀ ਕੋਈ ਮਿਲਾਵਟ ਪਾਈ ਜਾਂਦੀ ਆ ਤਾਂ ਪਰਚਾ ਦਰਜ ਕਰਕੇ ਉਸ ਮਿੱਤਲ ਨੂੰ ਵੀ ਜੇਲ੍ਹ ਭੇਜਿਆ ਜਾਊਗਾ। ਇਹਨਾਂ ਨੂੰ ਲੱਗਦਾ ਸੀ ਵੀ ਭਗਵੰਤ ਮਾਨ ਉਹਦੇ ਹੋਟਲ 'ਚ ਰਹਿੰਦਾ ਤੇ ਅਸੀਂ ਉਹਨੂੰ ਬਚਾ ਲਾਂਗੇ, ਪਰ ਅਸੀਂ ਇਹ ਹੋਣ ਨਹੀਂ ਦਿੱਤਾ। ਜਿਹੜੀ ਗੱਲ ਤੇ ਕੱਲ ਦੇ ਪੈਰਾਂ ਦੇ ਪਾਣੀ ਨਹੀਂ ਸੀ ਪੈਣ ਦਿੰਦੇ, ਉਹਨੂੰ ਜਾਂਚ ਦੇ ਘੇਰੇ ਦੇ ਵਿੱਚ ਲਿਆ ਕੇ ਖੜਾ ਕਰ ਲਿਆ। ਔਰ ਇਸ ਤੋਂ ਬਿਨਾਂ ਜਿਹੜੀ ਮੁਆਵਜ਼ੇ ਵਾਲੀ ਗੱਲ ਸੀ, ਬੱਚਿਆਂ ਦੀ ਪੜ੍ਹਾਈ ਦਾ ਮਾਮਲਾ ਸੀ, ਉਹ ਜਿੰਨੇ ਬੱਚੇ ਨੇ ਉਹਨਾਂ ਦੀ ਪੜ੍ਹਾਈ ਆ ਜਿਹੜੀ ਰੈੱਡ ਕਰਾਸ ਰਾਹੀਂ ਉਹ ਟੋਟਲ ਫ੍ਰੀ ਹੋਊਗੀ, ਤਾਂ ਜੋ ਘੱਟੋ ਘੱਟ ਪਰਿਵਾਰ ਨੂੰ, ਬੱਚਿਆਂ ਨੂੰ ਉਹਦਾ ਸਹਾਰਾ ਬਣ ਸਕੇ। ਔਰ ਜਿਹੜੀ ਮੁਆਵਜ਼ੇ ਦੀ ਗੱਲ ਆ, ਉਹ ਜਿਹੜਾ ਕਦੇ ਇੱਕ ਲੱਖ ਕਦੇ ਦੋ ਲੱਖ ਤੇ ਟਰਕਾਉਂਦੇ ਸੀ, ਉਹ ਜਿਵੇਂ ਕਿਸਾਨੀ ਅੰਦੋਲਨ ਦੌਰਾਨ ਘੱਟੋ ਘੱਟ ਪੰਜ ਲੱਖ ਰੁਪਇਆ ਜਿਹੜਾ ਮੁਆਵਜ਼ਾ ਉਹ ਤੈਅ ਹੋਇਆ, ਉਹਦੇ ਸਮੇਤ ਸਾਢੇ ਅੱਠ ਲੱਖ ਰੁਪਇਆ ਜਿਹੜਾ ਉਹ ਰਾਤ ਉਹਨਾਂ ਐਫ ਆਈ ਆਰਾਂ ਦੇ ਵਿੱਚ S C S T act ਦਾ ਵਾਧਾ ਕਰਕੇ ਸਾਢੇ ਅੱਠ ਲੱਖ ਰੁਪਇਆ ਉਸ S C S T act ਦੇ ਰਾਹੀਂ ਲਗਭਗ ਸਾਢੇ ਤੇਰਾਂ ਲੱਖ ਰੁਪਇਆ ਜਿਹੜਾ ਮੁਆਵਜ਼ਾ ਉਹ ਪਰਿਵਾਰਾਂ ਨੂੰ, ਜਿਹੜੇ ਪੀੜਤ ਪਰਿਵਾਰ ਨੇ ਉਹਨਾਂ ਨੂੰ ਮਿਲੂਗਾ। ਔਰ ਇਸ ਤੋਂ ਅੱਗੇ ਜਿਹੜੇ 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 ਵੀ ਅਧਿਕਾਰੀ, ਕਿਉਂਕਿ ਸਾਡਾ ਨਿਸ਼ਾਨਾ ਇਹ ਇਹ ਜਿਹੜਾ ਇੱਥੇ ਪ੍ਰਚਾਰ ਕਰਦੇ ਸੀ ਵੀ ਸ਼ਾਇਦ ਇਹ ਗੱਲ ਇਕੱਲੀ ਰੁਪਈਆਂ ਦੇ ਉੱਤੇ ਖੜੀ ਆ ਤੇ ਸੌਦੇਬਾਜ਼ੀ ਨਾਲ ਕੰਮ ਨਿਬੜ ਜੂ, ਤਾਂ ਅਸੀਂ ਇਹ ਕੱਲ ਵੀ ਸਪਸ਼ਟ ਸੀ, ਇਹ ਅੱਜ ਵੀ ਸਪਸ਼ਟ ਆ, ਕਿਉਂਕਿ ਮੌਤਾਂ ਦੀ ਗਿਣਤੀ ਆ ਜਿਹੜੀ ਲਗਾਤਾਰ ਵੱਧਦੀ ਆ। ਇਸ ਕਰਕੇ ਇਹ ਸਪਸ਼ਟ ਸੀ ਵੀ ਜਿਨ੍ਹਾਂ ਨੂੰ ਠੀਕ ਆ ਉਹ ਉਹਨੇ ਨਵੀਂ ਲਾਈ ਸੀ ਫੈਕਟਰੀ, ਉਹਨੂੰ ਚੱਕ ਕੇ ਉਹਦਾ ਮਿੰਟੋ ਮਿੰਟੀ ਕੰਮ ਨਿਬੇੜਤਾ।
ਅਸਲ ਜਿਹੜੀ ਦੂਜੀ ਸ਼ਰਾਬ ਦੀਆਂ ਬੋਤਲਾਂ ਮਿਲੀਆਂ ਨੇ, ਜਿਹਦਾ ਜਿਹਦੀ ਪੁਸ਼ਤ ਪਨਾਹੀ ਭਗਵੰਤ ਮਾਨ ਕਰਦਾ ਸੀ, ਜਿਹਨੂੰ ਬਚਾਉਣ ਦੀ ਕੋਸ਼ਿਸ਼ ਕਰਦਾ ਸੀ, ਉਹਨੂੰ ਟੰਗਣ ਵਾਲਾ ਜਿਹੜਾ ਮਾਮਲਾ ਸੀ, ਉਹਦੀ ਬੋਤਲ ਨੂੰ ਸੀਲ ਲਾਉਣ ਨੂੰ ਜਿਹੜਾ ਕੋਈ ਤਿਆਰ ਨਹੀਂ ਸੀ। ਅਸਲ ਜਿਹੜੀ ਨੱਥ ਆ ਉਹ ਪਈ ਆ, ਕਿਉਂਕਿ ਇਹਨੇ ਤਾਂ ਅਠਾਰਾਂ ਪੇਟੀਆਂ ਕੱਢੀਆਂ ਸੀ, ਉਹਨੇ ਹਜ਼ਾਰਾਂ ਪੇਟੀਆਂ ਕੱਢੀਆਂ ਹੋਈਆਂ ਨੇ, ਤੇ ਉਹਨੇ ਕਿੱਡਾ ਵੱਡਾ ਨੁਕਸਾਨ ਜਿਹੜਾ ਪੰਜਾਬ 'ਚ ਕਰਨਾ ਸੀ, ਉਹਨੂੰ ਰੋਕਣਾ ਜ਼ਰੂਰੀ ਸੀ। ਔਰ ਉਹ ਕੱਲਾ ਫੈਕਟਰੀ ਨਹੀਂ, ਉਹ ਕਹਿੰਦੇ ਠੇਕਿਆਂ ਦੇ ਪਈ ਕੱਲੀ ਕੱਲੀ ਬੋਤਲ ਸੀਲ ਕਰਾਂਗੇ। ਔਰ ਇਹ ਇਹ ਸਾਰਾ ਕੁਝ ਤੁਹਾਡੇ ਲੋਕਾਂ ਦੇ ਸੰਘਰਸ਼ ਕਰਕੇ ਆ। ਔਰ ਆਉਣ ਵਾਲੇ ਸਮੇਂ ਦੇ ਵਿੱਚ ਅਸੀਂ ਵੀ ਇਸ ਗੱਲ ਤੋਂ ਜਿਹੜਾ ਉਹ ਸੁਚੇਤ ਹੋ ਕੇ ਜਾਈਏ ਵੀ ਇੱਥੋਂ ਦੀ ਸਰਕਾਰ ਜਿਹਦੀ ਜ਼ਿੰਮੇਵਾਰੀ ਬਣਦੀ ਸੀ ਵੀ ਇਸ ਦਫ਼ਤਰ ਤੇ, ਇੱਥੇ ਸੜਕ ਤੇ ਸਾਨੂੰ ਜਿਹੜਾ ਉਹ ਆਉਣਾ ਨਾ ਪੈਂਦਾ, ਜਿਸ ਤਰ੍ਹਾਂ ਦਾ ਮਾਹੌਲ ਸੀ, ਜਿੰਨਾ ਸੈਂਸਿਟਿਵ ਮਾਮਲਾ ਸੀ, ਤੇ ਮੰਤਰੀ ਇਹ ਕਹਿ ਕੇ ਪਾਸਾ ਵੱਟ ਜਾਵੇ ਵੀ ਪਿੰਡਾਂ 'ਚ ਮੈਨੂੰ ਘੇਰਨਗੇ, ਤਾਂ ਅਸੀਂ ਸਪਸ਼ਟ ਕਹਿੰਦੇ ਆ ਫਿਰ ਜਿਹੜੀ ਹਾਲਤ ਇਹਨਾਂ ਨੇ ਲੋਕਾਂ ਦੀ ਕੀਤੀ ਆ, ਇਹਦਾ ਸਬਕ ਸਾਨੂੰ ਪਿੰਡਾਂ ਦੇ ਵਿੱਚ ਸਿਖਾਉਣਾ ਪੈਣਾ। ਉਹ ਤੋਂ ਬਿਨਾਂ ਇਹ ਸੈੱਟ ਨਹੀਂ ਆਉਣੇ। ਅਸੀਂ ਜੀ ਹਜ਼ੂਰੀ ਕਰਕੇ ਕੋਈ ਥੋੜਾ ਜਿਹਾ ਲੀਡਰ ਆ ਜਾਂਦਾ, ਅਸੀਂ ਹੱਥ ਬੰਨ੍ਹ ਕੇ ਵਿਚਾਰੇ ਬਣ ਕੇ ਖੜ ਜਾਂਦੇ ਆ। ਸਾਨੂੰ ਵਿਚਾਰੇ ਬਣ ਕੇ ਨਹੀਂ, ਅਸੀਂ ਉਹ ਲੋਕ ਆ ਜਿਨ੍ਹਾਂ ਦੀ ਕੁਰਬਾਨੀ ਦੀ ਉਦਾਹਰਨ ਸਿੱਖੀ ਦੇ ਵਿੱਚ ਹਰ ਜਿਹੜੀ ਕੁਰਬਾਨੀ ਦੀ ਉਦਾਹਰਨ ਆ ਉਹ ਸਾਡੇ ਲੋਕਾਂ ਦੇ ਨਾਂ ਦੇ ਉੱਤੇ ਦਿੱਤੀ ਜਾਂਦੀ ਆ। ਚਾਹੇ ਉਹ ਸੀਸ ਤਲੀ ਤੇ ਧਰ ਕੇ ਲੜਨ ਵਾਲੇ ਦੀ ਗੱਲ ਹੋਵੇ, ਭਾਵੇਂ ਉਹ ਦਿੱਲੀੋਂ ਸੀਸ ਲੈ ਕੇ ਆਉਣ ਵਾਲੇ ਦੀ ਗੱਲ ਹੋਵੇ, ਜਦੋਂ ਉਹਨਾਂ 'ਚ ਜ਼ਿਕਰ ਸਾਡਾ ਹੁੰਦਾ ਤਾਂ ਫਿਰ ਅਸੀਂ ਇੱਥੇ ਆ ਕੇ ਵਿਚਾਰੇ ਬਣ ਕੇ ਕਿਉਂ ਬਹਿੰਦੇ ਆ? ਵਿਚਾਰੇ ਬਣ ਕੇ ਕੋਈ ਹੱਲ ਨਹੀਂ ਹੋਣਾ। ਸਾਨੂੰ ਇਹਨਾਂ ਲੀਡਰਾਂ ਨੂੰ ਪਿੰਡਾਂ ਦੇ ਵਿੱਚ ਘੇਰ ਕੇ ਜਿਹੜਾ ਉਹ ਕੱਲੀ ਕੱਲੀ ਗੱਲ ਤੇ ਸਵਾਲ ਕਰਨੇ ਪੈਣੇ ਆ, ਕਿਉਂਕਿ ਲੜਾਈ ਇੱਥੇ ਮੁੱਕਦੀ ਨਹੀਂ, ਲੜਾਈ ਤਾਂ ਇੱਥੋਂ ਸ਼ੁਰੂ ਹੁੰਦੀ ਆ। ਵੀ ਜੇ ਇਹੀ ਹਾਦਸਾ ਜਿਹੜਾ ਇਹ ਹੁਣ ਹੋਇਆ, ਜੇ ਕਿਤੇ ਇਹ ਪੰਚਾਇਤੀ ਜਾਂ ਆਹ ਇਲੈਕਸ਼ਨ ਦੇ ਵਿੱਚ ਹੋਇਆ ਹੁੰਦਾ ਤਾਂ ਤੁਸੀਂ ਸਾਰੇ ਜਾਣਦੇ ਹੋ ਵੀ ਹਜ਼ਾਰਾਂ ਦੀ ਗਿਣਤੀ 'ਚ ਟਰੱਕਾਂ ਦੇ ਟਰੱਕ ਫਿਰ ਉਤਰਦੇ ਨੇ, ਤੇ ਫਿਰ ਇਹ ਗਿਣਤੀ ਆ ਜਿਹੜੀ ਇਹ ਸੈਂਕੜਿਆਂ 'ਚ ਹਜ਼ਾਰਾਂ 'ਚ ਨਹੀਂ ਸੀ ਰਹਿਣੀ, ਇਹ ਲੱਖਾਂ 'ਚ ਜਾਣੀ ਸੀ। ਇਸ ਕਰਕੇ ਇਹ ਸਾਫ਼ ਆ ਵੀ ਇਹ ਪ੍ਰਸ਼ਾਸਨ ਵੀ ਨੋਟ ਕਰ ਲਵੇ ਵੀ ਜੇ ਇਸ ਤਰ੍ਹਾਂ ਦੀ ਅੱਗੇ ਕੋਈ ਘਟਨਾ ਘਟਦੀ ਆ ਤਾਂ ਫਿਰ ਇਹਦੇ ਵਾਸਤੇ ਇਹ ਆਪਣੀ ਜ਼ਿੰਮੇਵਾਰੀ ਵਾਸਤੇ ਤਿਆਰ ਰਹਿਣ। ਇਹਦੇ ਤੇ ਲੋਕ ਨੇ ਜਿਹੜੇ ਉਹ ਚੁੱਪ ਕਰਕੇ ਨਹੀਂ ਬੈਠਣਗੇ। ਔਰ ਜੇ ਲੋਕਾਂ ਨੇ ਇੱਥੇ ਵੀ ਇਹ ਸਾਰੇ ਇਨਸਾਫ ਦੀ ਲੜਾਈ ਲੜੀ ਆ ਤੇ ਇਸ ਮੈਦਾਨ ਦੇ ਵਿੱਚੋਂ ਤੁਸੀਂ ਜਿੱਤ ਕੇ ਨਿਕਲੇ ਹੋ। ਔਰ ਆਪਾਂ ਜੋ ਇਹਨਾਂ ਨੇ ਅਫਸਰਾਂ ਦੀ ਡਿਊਟੀ ਲਾਈ ਆ, ਉਹਦੇ 'ਚ S D M Sunam, S D M Dirba, S D M.
ਡੀਐਸਪੀ ਸੁਨਾਮ ਤੇ ਡੀਐਸਪੀ ਦਿੜਬਾ, ਇਹਨਾਂ ਸਮੇਤ ਦੋ ਹੋਰ ਅਫਸਰਾਂ ਦੀ ਜਿਹੜੀ ਉਹ ਨੋਡਲ ਅਫਸਰਾਂ ਦੀ ਡਿਊਟੀ ਲਾਈ ਆ, ਤੇ ਉਹ ਸਣੇ ਪਟਵਾਰੀ ਉਹ ਸਾਰੇ ਜਿਹੜੇ ਡਾਕੂਮੈਂਟੇਸ਼ਨ ਨੇ ਉਹ ਕੱਲੇ ਕੱਲੇ ਘਰ ਜਾ ਕੇ ਉਹ ਪੂਰੇ ਕਰਨਗੇ ਤੇ ਉਹ ਜਿਹੜਾ ਸਾਰਾ ਕਾਗਜ਼ ਪੱਤਰ ਦਾ ਕੰਮ ਆ ਉਹ ਤਿਆਰ ਕਰਕੇ ਉਹਨੂੰ ਕੰਪਲੀਟ ਕਰਕੇ ਫੌਰੀ ਜਿਹੜਾ ਉਹ ਇਹਦਾ ਹੱਲ ਕਰਨਗੇ। ਬਾਕੀ ਇਸ ਕਮੇਟੀ ਦੇ ਵਿੱਚ ਬਾਕੀ ਸਾਥੀ ਨੇ, ਉਹ ਤੁਹਾਡੇ ਨਾਲ ਸਾਰੀ ਇਹ ਗੱਲਬਾਤ ਆ ਜਿਹੜੀ ਹੋਰ ਸਾਂਝੀ ਕਰਨਗੇ, ਤਾਂ ਜੋ ਆਪਾਂ ਅੱਗੇ ਦਾ ਜੋ ਵੀ ਆਪਣਾ ਸਿਸਟਮ ਹੈਗਾ ਉਹਦੇ ਬਾਰੇ ਆਪਾਂ ਆਪਣੀ ਅਗਲੀ ਜਿਹੜੀ ਰਣਨੀਤੀ ਆ ਉਹ ਦੱਸੀਏ। ਮੈਂ ਬੇਨਤੀ ਕਰੂੰਗਾ ਸਾਥੀ ਤਰਸੇਮ ਜੋਧਾ ਜੀ, ਉਹ ਤੁਹਾਡੇ ਨਾਲ ਆਪਣੀ ਗੱਲਬਾਤ ਸਾਂਝੀ ਕਰਨਗੇ।